ਭਵਾਨੀਗੜ੍ਹ ਭਵਾਨੀ ਮਾਤਾ ਮੰਦਿਰ ਵਿਖੇ ਅੱਖਾਂ ਦਾ ਤੀਸਰਾ ਮੁਫਤ ਵਿਸਾਲ ਕੈਂਪ ਲਗਾਇਆ ਗਿਆ। ਅੱਜ ਦਿਨ ਐਤਵਾਰ 10:10 ਮਿੰਟ ਦੇ ਕਰੀਬ ਭਵਾਨੀਗੜ੍ਹ ਭਵਾਨੀ ਮਾਤਾ ਮੰਦਿਰ ਵਿਖੇ ਅੱਖਾਂ ਦਾ ਤੀਸਰਾ ਵਿਸਾਲ ਮੁਫਤ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਚੈੱਕਅਪ ਕਰਨ ਲਈ ਲੋੜਵੰਦ ਮਰੀਜ਼ਾਂ ਦੇ ਦਵਾਈਆਂ ਤੇ ਲੈਂਜ ਵਗੈਰਾ ਦਿੱਤੇ ਗਏ। ਇਸ ਮੌਕੇ ਤੇ ਕਲੱਬ ਦੇ ਪ੍ਰਧਾਨ ਰਵਿੰਦਰ ਕੁਮਾਰ, ਰਮਨ ਕੱਦ ਅਤੇ ਮੁੱਖ ਸਲਾਹਕਾਰ ਵਿਪਨ ਸ਼ਰਮਾ ਨੇ ਦੱਸਿਆ ਕਿ ਪਟਿਆਲੇ ਦੇ ਮਸ਼ਹੂਰ ਡਾਕਟਰ ਸੁਖਦੀਪ ਸਿੰਘ ਬੋਪਾਰਾਏ ਲੀਲਾ ਭਵਨ ਵਾਲੇ ਆਪਣੀ ਟੀਮ ਨਾਲ ਪਹੁੰਚੇ ਹੋਏ ਹਨ। ਮਰੀਜ਼ਾਂ ਦਾ ਚੈੱਕਅਪ, ਐਨਕਾਂ, ਦਵਾਈਆਂ ਤੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਲੈਂਜ ਵੀ ਪਾਏ ਜਾ ਰਹੇ ਹਨ। ਇਸ ਮੌਕੇ ਤੇ ਉਹਨਾਂ ਆਖਿਆ ਕਿ ਇਸ ਕੈਂਪ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕ ਪਹੁੰਚੇ ਹੋਏ ਹਨ ਤੇ ਆਪਣਾ ਇਲਾਜ ਕਰਵਾ ਰਹੇ ਹਨ। ਇਸ ਮੌਕੇ ਤੇ ਵਿਨੋਦ ਕੁਮਾਰ, ਹਰਵਿੰਦਰ ਸਿੰਘ, ਰਜਿੰਦਰ ਸ਼ਰਮਾ, ਰਾਮਕਰਨ, ਭੂਸ਼ਣ ਮੋਦਗਿੱਲ ਵਰਮਾ, ਵਰਿੰਦਰ ਵਰਮਾ ਸਮੇਤ ਧਰਮਪਾਲ ਸ਼ਰਮਾ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ।
ਸਰ, ਆਪਣਾ ਨਾਮ ਜੀ?
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਬੋਪਾਰਾਏ, ਪਟਿਆਲਾ ਆਈ ਹਸਪੀਟਲ ਲੀਲਾ ਭਵਨ ਤੋਂ ਜੀ।
ਸਰ, ਅੱਜ ਕੈਂਪ ਲਾਇਆ ਗਿਆ, ਇਸ ਬਾਰੇ ਕੀ ਕਹੋਗੇ?
ਇਹ ਕੈਂਪ ਅਸੀਂ ਤਕਰੀਬਨ 2 ਸਾਲ ਬਾਅਦ ਲਾ ਰਹੇ ਹਾਂ। 2 ਸਾਲ ਪਹਿਲਾਂ ਵੀ ਅਸੀਂ ਕੈਂਪ ਲਾਇਆ ਸੀਗਾ ਤੇ ਉਦੋਂ ਵੀ ਅਸੀਂ ਤਕਰੀਬਨ 50-60 ਪੇਸ਼ੈਂਟ ਕੀਤੇ ਸੀਗੇ ਤੇ 600 ਮਰੀਜ਼ ਦੇਖੇ ਸੀ ਤੇ ਹੁਣ ਤੱਕ ਅਸੀਂ ਤਕਰੀਬਨ 250-300 ਮਰੀਜ਼ ਦੇਖ ਚੁੱਕੇ ਹਾਂ ਤੇ ਹਲੇ 11:30, 12 ਹੀ ਵੱਜੇ ਨੇ ਤੇ ਸਾਨੂੰ ਆਸ ਹੈ ਕਿ 2 ਵਜੇ ਤੱਕ ਅਸੀਂ 700-800 ਮਰੀਜ਼ ਦੇਖਾਂਗੇ ਤੇ ਇਹਨਾਂ ਦੇ ਜਿੰਨੇ ਵੀ ਮੋਤੀਆ ਦੇ ਪੇਸ਼ੈਂਟ ਨਿਕਲੇ, 50, 60, 70 ਜਿੰਨੇ ਵੀ ਨਿਕਲੇ, ਉਹਨਾਂ ਦਾ ਫ੍ਰੀ ਆਪਰੇਸ਼ਨ ਪਟਿਆਲੇ ਹੋਏਗਾ।
ਹਾਂਜੀ ਸਰ, ਅੱਜ ਕੈਂਪ ਲਾਇਆ ਗਿਆ ਹੈ, ਇਸ ਬਾਰੇ ਕੀ ਕਹੋਗੇ ਜੀ?
ਅੱਜ ਭਵਾਨੀ ਮਾਤਾ ਮੰਦਿਰ ਵੱਲੋਂ ਤੀਸਰਾ ਮੁਫਤ ਕੈਂਪ ਲਗਾਇਆ ਗਿਆ ਹੈ, ਜਿਸ ਦੀ ਅਗਵਾਈ ਸਾਡੇ ਪ੍ਰਧਾਨ ਸ਼੍ਰੀ ਰਵਿੰਦਰ ਸ਼ਰਮਾ ਜੀ, ਉਹਨਾਂ ਦੀ ਅਗਵਾਈ ਹੇਠ ਇਹ ਕੈਂਪ ਲਗਾਇਆ ਹੈ, ਜਿਸ ਵਿੱਚ ਪਟਿਆਲਾ ਤੋਂ ਮਸ਼ਹੂਰ ਡਾਕਟਰ ਬੋਪਾਰਾਏ ਜੀ ਆਪਣੀ ਟੀਮ ਨਾਲ ਪਹੁੰਚੇ ਹਨ ਤੇ ਉਹ ਪੇਸ਼ੈਂਟਾਂ ਨੂੰ ਚੈੱਕ ਕਰਕੇ ਜੋ ਵੀ ਲੋੜਵੰਦ ਸੱਜਣ ਹਨ, ਉਹਨਾਂ ਦੇ ਆਪਰੇਸ਼ਨ ਵੀ ਫ੍ਰੀ ਕਰਵਾਏ ਜਾਣਗੇ।
ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ ਹੁਣ ਤੱਕ ਜੀ?
ਪੇਸ਼ੈਂਟ ਸਾਡੇ ਕੋਲ 200 ਤੋਂ ਉੱਪਰ ਟੱਪ ਚੁੱਕੇ ਨੇ, ਅਜੇ ਹੋਰ ਪੇਸ਼ੈਂਟ ਆ ਰਹੇ ਨੇ।
ਕਿੰਨੇ ਵਜੇ ਤੱਕ ਚੱਲੂਗਾ ਇਹ ਕੈਂਪ ਜੀ?
ਕੈਂਪ 10 ਵਜੇ ਤੋਂ ਲੈ ਕੇ 2 ਵਜੇ ਤੱਕ ਚੱਲੂਗਾ।